ਸੰਗਤ ਜੀ, ਅਸੀਂ ਗਏ ਗੁਰਦੁਆਰਾ ਸ੍ਰੀ ਟਾਹਲੀਆਣਾ ਸਾਹਿਬ ਪਾਤਸ਼ਾਹੀ ਦਸਵੀਂ, ਜੋ ਕਿ ਰਾਏਕੋਟ ਵਿਖੇ ਸਥਾਪਿਤ ਹੈ। ਗੁਰਦੁਆਰੇ ਦੇ ਅੰਦਰ ਜਾਣ ਤੋਂ ਬਾਅਦ ਸੰਗਤ ਜੀ, ਅਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਨਤਮਸਤਕ ਹੋਏ ਤੇ ਆਪਣੀਆਂ ਭੁੱਲਾਂ ਬਖਸ਼ਾਈਆਂ, ਕੁਰਾਹਿਆਂ ਨੂੰ ਰਾਹੇ ਪਾ ਅਕਾਲ ਪੁਰਖ। ਉਸ ਤੋਂ ਬਾਅਦ ਕਵਿਸਰਾਂ ਦੀਆਂ ਸੁਣੀਆਂ ਵਾਰਾਂ। ਵਾਰਾਂ ਸੁਣਦੇ ਹਾਜ਼ਰੀ ਭਰ ਕੇ ਸੰਗਤ ਜੀ ਜਦੋਂ ਬਾਹਰ ਵੱਲ ਨੂੰ ਆਏ ਤਾਂ ਸ੍ਰੀ ਨਿਸ਼ਾਨ ਸਾਹਿਬ ਜੀ ਦੇ ਕੀਤੇ ਦਰਸ਼ਨ ਸੰਗਤ ਜੀ। ਉਸ ਤੋਂ ਬਾਅਦ ਚਾਰ ਕੁ ਕਦਮ ਚੱਲਦਿਆਂ ਹੀ ਧੰਨ ਧੰਨ ਸ੍ਰੀ ਗੁਰਦੁਆਰਾ ਮੰਜੀ ਸਾਹਿਬ ਜੀ ਦੇ ਸਾਹਮਣੇ ਨਤਮਸਤਕ ਹੋਣ ਤੋਂ ਬਾਅਦ ਸੰਗਤ ਜੀ, ਚਾਰ ਕੁ ਕਦਮ ਹੋਰ ਚੱਲਦੇ ਆ ਗੁਰਦੁਆਰਾ ਸ੍ਰੀ ਜੜਪੁੱਟੀ ਸਾਹਿਬ ਆ। ਜੜਪੁੱਟੀ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਨਤਮਸਤਕ ਹੋਣ ਤੋਂ ਬਾਅਦ ਸੰਗਤ ਜੀ, ਅਸੀਂ ਪੜ੍ਹਿਆ ਉੱਥੋਂ ਦਾ ਇਤਿਹਾਸ। 1705 ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਾਤਸ਼ਾਹ ਨੇ ਕਾਹੀ ਦੇ ਬੂਟੇ ਦੀ ਜੜ ਪੁੱਟ ਕੇ ਬਚਨ ਕੀਤਾ ਸੀ ਵੀ ਮੁਗਲ ਰਾਜ ਦੀ ਜੜ ਪੁੱਟੀ ਗਈ ਤੇ ਸ੍ਰੀ ਜੜਪੁੱਟੀ ਸਾਹਿਬ ਸਥਾਨ ਵੀ ਇੱਥੇ ਬਣਿਆ ਵਾ ਸੰਗਤ ਜੀ। ਉਸ ਤੋਂ ਬਾਅਦ ਸੰਗਤ ਜੀ, ਅਸੀਂ ਵਾਪਸੀ ਕਰਦੇ ਸਮੇਂ ਇੱਕ ਵਚਨ ਵੀ ਕੀਤਾ ਗਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਜਾਂ ਪੰਜਾਬ ਤੋਂ ਬਾਹਰ ਜਿਨ੍ਹਾਂ ਪਾਤਸ਼ਾਹ ਨੇ ਬਲ ਬਖਸ਼ਿਆ, ਅਸੀਂ ਵੱਖ-ਵੱਖ ਇਤਿਹਾਸਕ ਗੁਰੂ ਘਰਾਂ ਦੀਆਂ ਵੀਡੀਓ ਵੀ ਬਣਾਵਾਂਗੇ ਤੇ ਉਸ ਦੇ ਵਿੱਚ ਇਤਿਹਾਸ ਵੀ ਜ਼ਰੂਰ ਦੱਸਾਂਗੇ ਤਾਂ ਕਿ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗ ਸਕੇ ਆਪਾਂ ਕੌਣ ਆ, ਆਪਾਂ ਕਿਹਨਾਂ ਦੇ ਵਾਰਸ ਆ। ਕੁਰਾਹਿਆਂ ਨੂੰ ਰਾਹੇ ਪਾ ਪਾਤਸ਼ਾਹ ਦਾ ਕੀਤਾ ਸ਼ੁਕਰਾਨਾ। ਸ਼ੁਕਰਾਨਾ ਕਰਨ ਤੋਂ ਬਾਅਦ ਸੰਗਤ ਜੀ, ਅਸੀਂ ਕੀਤੀ ਵਾਪਸੀ ਤੇ ਅਸੀਂ ਆ ਗਏ ਆਪਣੇ ਜਹਾਜ਼ ਦੇ ਵਿੱਚ। ਜਹਾਜ਼ ਦੇ ਵਿੱਚ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਘਰਾਂ ਨੂੰ ਕੀਤੀ ਵਾਪਸੀ ਵੀ ਨਵੇਂ ਦਿਨ ਨਵੀਂ ਕੋਈ ਇਤਿਹਾਸਕ ਗੁਰੂ ਘਰ ਦੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ।